ਜਾਨਕੀ ਪ੍ਰਤੀਵਿੱਧ ਧਰਮ ਦੇ ਨਸ਼ਟ ਹੋਣ ਦਾ ਡਰ ਕਰਕੇ ਕ੍ਰੋਧ ਨਹੀਂ ਕਰਦੀ ਹੈ। ਬਾਂਦਰ, ਮੈਂ ਤਾਂ ਇਹ ਪੱਕਾ ਜਾਣਦਾ ਹਾਂ ਕਿ ਰਾਵਣ ਨੂੰ ਜ਼ਰੂਰ ਜਿੱਤ ਲਵਾਂਗਾ, ਇਸ ਕਰਕੇ ਕਿ ਇਸ ਲੋਕ ਇੰਦਰ ਇੰਦਰਜੀਤ ਹਾਂ, ਸਾਰੇ ਸ਼ਸਤਰ ਵਿੱਦਿਆ ਵੀ ਜਾਣਦੀ ਹੈ। ਮੈਨੂੰ ਤਾਂ ਵੱਧ ਪ੍ਰੀਤ ਲੋਕ ਇਸ ਕਰਕੇ ਹੁੰਦੀ ਹੈ ਕਿ ਜਿਹੜਾ ਮੇਘਨਾਦ ਇੰਦਰ ਨੂੰ ਜਿੱਤਣ ਵਾਲਾ ਹੈ, ਉਸ ਦੇ ਬਲ ਦਾ ਮੈਨੂੰ ਅੰਤ ਮਾਲੂਮ ਹੋ ਗਿਆ ਹੈ। ਹੇ ਬਾਂਦਰੋ, ਕੁਛ ਡਰਨਾ ਨਹੀਂ। ਜਾਂ ਸਮੁੰਦਰ ਦੀ ਮਰਯਾਦਾ ਚਲੀ ਜਾਵੇ ਤਾਂ ਮੰਦਰਾਚਲ ਚਲਾਮਾਨ ਹੋ ਜਾਂਦਾ ਹੈ, ਪਰ ਲੰਕਾ ਤਾਂ ਜ਼ਰੂਰ ਜਿੱਤ ਚਲੀ ਜਾਏਗੀ। ਮੰਦਰਾਚਲ ਚਲਾਮਾਨ ਹੋ ਜਾਏ ਤਾਂ ਪਰ ਲੰਕਾ ਤਾਂ ਜ਼ਰੂਰ ਜਿੱਤ ਜਾਏਗੀ। ਜੇ ਜਾਮਾਵਨ, ਅੰਗਦ, ਦੋਵਿਦ, ਮੁਨੀਦ, ਨਲ, ਨੀਲ ਚਾਹੁਣ ਤਾਂ ਮੰਦਰਾਚਲ ਦੇ ਟੋਟੇ-ਟੋਟੇ ਕਰ ਦੇਣੇ ਦੇਣਗੇ। ਮੈਂ ਇਹ ਮੰਦਰਾਚਲਾ ਵਿੱਚ ਸੁਣਾ ਦਿੱਤਾ ਸੀ ਕਿ ਰਾਮ ਚੰਦਰ ਲਛਮਣ ਸੁਗਰੀਵ ਦੀ ਜੈ ਹੋਏ। ਮੇਰਾ ਨਾਂ ਹਨੂਮਾਨ ਹੈ ਤੇ ਮੈਂ ਵਾਯੂ ਦਾ ਪੁੱਤਰ ਹਾਂ ਤੇ ਮੈਂ ਲੰਕਾ ਨੂੰ ਭਸਮ ਕਰ ਦਿੱਤਾ ਹੈ ਤੇ ਲੰਕਾ ਦੇ ਵਾਸੀ ਡਰੇ ਹੋਏ ਹਨ। ਅਸ਼ੋਕ ਬਾਗ ਵਿੱਚ ਲੰਕਾ ਨੂੰ ਜਾਨਕੀ ਬਿਰਾਜਮਾਨ ਬੜੀ ਹੈ। ਜਿਸ ਵੇਲੇ ਲਛਮਣ ਸੁਗਰੀਵ ਦਿੱਤਾ ਤੇ ਲੰਕਾ ਦੇ ਵਾਸੀ ਡਰੇ ਹੋਏ ਸਨ। ਅਸ਼ੋਕ ਬਾਗ ਵਿੱਚ ਜਾਨਕੀ ਬਿਰਾਜਮਾਨ ਹੈ। ਬੜੀ ਲਿੱਸੀ ਹੈ ਧਰਤੀ ਪਰ ਬਿਸਤਰ ਤੇ ਮੈਲੇ ਕੱਪੜੇ ਪਾਏ ਹੋਏ ਹਨ ਤੇ ਭਾਵੇਂ ਇਹ ਦੁਰਦਸ਼ਾ ਵੀ ਜਾਨਕੀ ਦੀ ਹੋਈ ਹੈ, ਪਰ ਜਾਨਕੀ ਨਿਸੰਗ ਹੋ ਕੇ ਬੈਠੀ ਹੋਈ ਹੈ। ਨਿਤਨੇਮ ਰਾਜਾ ਰਾਮਚੰਦਰ ਚਰਨਾਂ ਵਿੱਚ ਧਿਆਨ ਲਾਈ ਰੱਖੀ, ਜੋ ਕਿ ਇੰਦਰ ਵਰਤ ਦਾ ਤੇ ਸਰਾਪ ਨਾਲ ਨਸ਼ਟ ਹੋ ਗਿਆ ਹੈ ਤੇ ਰਾਜਾ ਨਖੁਦ ਰਾਜਾ ਨਾ ਹੋ ਇੰਦਰ ਬਣ ਗਿਆ ਸੀ ਤੇ ਰਾਜੇ ਨੇ ਸਾ ਚਾਹਿਆ ਤਾਂ ਮੈਂ ਇੰਦਰਾਣੀ ਨਾਲ ਭੋਗ ਕਰਾਂ, ਤਾਂ ਇੰਦਰਾਣੀ ਨੇ ਬਰਸਪਤੀ ਪਾਸੋਂ ਕਿਆ ਭੇਜਿਆ ਕਿ ਜੀ ਕਿ ਇੰਦਰ ਮੇਰੇ ਪਾਸ ਆਉਂਦਾ ਹੁੰਦਾ ਸੀ, ਉਸੇ ਤਰ੍ਹਾਂ ਹੀ ਰਾਜਾ ਉਸੇ ਤਰ੍ਹਾਂ ਹੀ ਰਾਜਾ ਆਵੇ। ਤਾਂ ਰਾਜਾ ਨਹੁਖ ਬ੍ਰਾਹਮਣਾਂ ਨੂੰ ਕਹਾਰ ਬਣਾ ਕੇ ਇੰਦਰਾਣੀ ਪਾਸ ਆਇਆ ਤੇ ਬ੍ਰਾਹਮਣਾਂ ਨੇ ਸਰਾਪ ਦਿੱਤਾ ਕਿ ਸੱਪ ਬਣ ਜਾਓ, ਤਾਂ ਰਾਜਾ ਸਰਪ ਹੋ ਗਿਆ। ਇਸੇ ਤਰ੍ਹਾਂ ਹੀ ਰਾਵਣ ਨਸ਼ਟ ਹੋ ਗਿਆ ਹੋ ਜਾਏਗਾ। ਹੇ ਬਾਂਦਰੋ, ਜਾਨਕੀ ਦਾ ਮਰਨਾਉਣ ਹੋ ਗਿਆ ਸੀ। ਇਸ ਮੇਰੇ ਸਮਝਾਉਣ ਦੀ ਕੁਛ ਧਰਵਾਸਾ ਹੋ ਗਿਆ ਹੈ। ਸ੍ਰੀ ਸੁਗਰੀਵ ਜੀ ਨਾਲ ਮਿੱਤਰਤਾਈ ਦੇ ਬਾਲੀ ਨੂੰ ਮਰਨਾ ਮੈਂ ਸਭ ਸੁਣ ਦਿੱਤਾ ਹੈ। ਤੁਸੀਂ ਲੋਕ ਇਹੀ ਜਾਣੋ ਕਿ ਰਾਵਣ ਮਰ ਗਿਆ ਹੈ। ਕੇਵਲ ਰਾਮਚੰਦਰ ਦਾ ਜਸ ਵਧਾਉਣ ਲਈ ਨਾਮ ਮਾਤਰ ਜਿਉਂਦਾ ਹੈ ਤੇ ਜੋ ਕਿ ਪੜ੍ਹਵਾ ਦਿਨ ਵਿਦਿਆਰਥੀ ਵਿਦਿਆ ਪੜ੍ਹਨ ਥੀ ਵਿਦਿਆਹੀਨ ਹੋ ਜਾਂਦੇ ਹਨ, ਉਸੇ ਤਰ੍ਹਾਂ ਹੀ ਜਾਨਕੀ ਰਾਖਸ਼ਾਂ ਦੇ ਪਰਬਸ ਹੋ ਕੇ ਬਲਹੀਨ ਹੋ ਗਈ ਹੈ। ਸੋ ਹੇ ਬਾਂਦਰੋ, ਜੋ ਚੰਗੀ ਜਾਣੋ ਤੇ ਇਤੀ ਉੱਨੀਵਾਂ ਸਰਗ ਸਮਾਪਤ।